ਕਿਹੜੀ ਜਗ੍ਹਾ ਤੋਂ ਆਏ ਬਾਈ? ਹੈ ਸ਼ਹਿਰ ਕਿੱਥੇ ਜਾਣਾ, ਕਿੱਥੇ ਹੈ?
ਹੁਸ਼ਿਆਰਪੁਰ। ਰਾਜਸਥਾਨ।
ਹਨੂਮਾਨਗੜ੍ਹ, ਰਾਜਸਥਾਨ।
ਹਨੂਮਾਨਗੜ੍ਹ ਰਾਜਸਥਾਨ।
ਹਾਂਜੀ।
ਉੱਥੇ ਕਿੱਥੇ?
ਮੇਲਾ ਆਪਣੇ ਗੁਰੂਆਂ ਦਾ।
ਜਠੇਰਿਆਂ ਦਾ। ਆਹ ਦੇਖੋ,
ਇਹ ਦੇਖੋ ਕਾਰਡ।
ਦੋਸਤੋ,
ਹੁਸ਼ਿਆਰਪੁਰ ਤੋਂ ਚੱਲ ਕੇ ਆਪਾਂ ਹਨੂੰਮਾਨਗੜ੍ਹ ਜਾ ਰਹੇ ਹਾਂ। ਸਾਡੇ ਜਠੇਰਿਆਂ ਜਗ੍ਹਾ ਹੈਗੀ, ਸਾਡੇ ਦਾਦਿਆਂ ਪੜਦਾਦਿਆਂ ਗੁਰੂਆਂ ਦੀ, ਤੇ ਬਹੁਤ ਸਾਲ ਤੋਂ ਕਹੀ ਹੋਈ ਸੀ ਮਨਾ, ਤੇ ਹੁਣ ਯਾਤਰਾ ਚੱਲਦੀ ਪਈ ਆ।
ਕਿੰਨੇ ਦਿਨ ਹੋ ਗਏ, ਕਦੋਂ ਚੱਲੇ ਤੁਸੀਂ?
ਅਸੀਂ ਛੇ ਸੱਤ
ਆਪਾਂ ਦਸ ਤਰੀਕ ਤੋਂ ਚੱਲੇ।
ਕਿੰਨੇ ਤਰੀਕ ਨੂੰ ਚੱਲੇ ਸੀ?
ਹਾਂਜੀ।
ਕਦੋਂ ਚੱਲੇ ਸੀ?
ਦਸ ਤਾਰੀਖ ਨੂੰ ਚੱਲੇ, ਸਵੇਰੇ ਦਸ ਵਜੇ।
ਅੱਛਾ, ਰਸਤੇ ਤੇ ਫਿਰ ਕਿੱਥੇ ਪੜਾਅ ਕੀਤਾ?
ਅਸੀਂ ਬਹੁਤ ਉੱਥੇ ਰਾਤ
ਜਿੱਥੇ ਵੀ ਮੰਜ਼ਿਲ ਮਿਲ ਜਾਵੇ ਉੱਥੇ ਹੀ ਬਸ।
ਅੱਛਾ, ਪਹੁੰਚੋਗੇ ਕਦੋਂ?
ਇਹ ਕੋਈ ਵੀਹ ਬਾਈ ਨੂੰ।
ਵੀਹ ਬਾਈ ਤਰੀਕ ਨੂੰ। ਮੇਲਾ ਕਦੋਂ ਹੈ?
ਚੌਵੀ
ਚੌਵੀ ਪੱਚੀ ਦਾ। ਉੱਥੇ ਕੋਈ ਯਾਨੀ ਕਿ ਪੀਰ ਦੀ ਜਗ੍ਹਾ ਬਣੀ ਵੀ ਹੈ?
ਨਹੀਂ ਨਹੀਂ,
ਪਿੱਤਰਾਂ ਦੀ,
ਪਿੱਤਰਾਂ ਦੀ, ਜਠੇਰਿਆਂ ਦੀ।
ਹਾਂਜੀ।
ਕਿੰਨੇ ਜਾਣੇ ਹੋ ਤੁਸੀਂ?
ਅਸੀਂ ਪੈਂਤੀ ਬੰਦਿਆਂ ਦਾ ਗਰੁੱਪ ਹੈ ਜੀ।
ਅੱਛਾ, ਚੱਲੇ ਸਾਰੇ ਇਕੱਠੇ ਹੋ?
ਹਾਂਜੀ ਹਾਂਜੀ, ਸਾਰੇ ਇਕੱਠੇ।
ਸਾਰੇ ਇਕੱਠੇ ਚੱਲੇ ਹੋ। ਹੁਸ਼ਿਆਰ ਖਾਸ ਹੁਸ਼ਿਆਰਪੁਰ ਤੋਂ?
ਹਾਂਜੀ, ਖਾਸ।
ਖਾਸ ਹੁਸ਼ਿਆਰਪੁਰ ਤੋਂ। ਦੁਬਾਰੇ ਦੱਸੋ ਕਿੱਥੇ ਜਾਣਾ ਸੀ?
ਅਸੀਂ ਜਾਣਾ ਹਨੂੰਮਾਨਗੜ੍ਹ।
ਗੁਰੂ ਗੁਰੂ ਸ਼ਹਿਰ।
ਗੁਰੂ ਸ਼ਹਿਰ।
ਹਨੂਮਾਨਗੜ੍ਹ ਗੁਰੂ ਸ਼ਹਿਰ।
ਗੁਰੂ ਸ਼ਹਿਰ, ਹਾਂਜੀ।
ਉਹ ਸੰਗਤ ਨੂੰ ਅਸੀਂ ਦੱਸ ਰਹੇ ਹਾਂ ਕਿ ਪੈਂਤੀ ਬੰਦਿਆਂ ਦਾ ਜੱਥਾ ਨੌਜਵਾਨਾਂ ਦਾ, ਜੋ ਕਿ ਹਨੂਮਾਨਗੜ੍ਹ ਰਾਜਸਥਾਨ ਵਿਖੇ ਇਹਨਾਂ ਦੇ ਪਿੱਤਰਾਂ ਦੀ ਵੱਡ ਵਡੇਰਿਆਂ ਦੀ ਜਗ੍ਹਾ ਹੈ। ਇਹਨਾਂ ਦੀ ਕੋਈ ਮੰਨਤ ਪੂਰੀ ਹੋਈ ਸੀ। ਇਹਨਾਂ ਨੇ ਕਿਹਾ ਸੀ, ਪਿੱਤਰਾਂ ਨੂੰ ਬੇਨਤੀ ਕੀਤੀ ਸੀ, ਅਰਦਾਸ ਕੀਤੀ ਸੀ ਵੀ ਅਸੀਂ ਤੁਹਾਡੇ ਪੈਦਲ ਯਾਤਰਾ ਕਰਕੇ ਆਵਾਂਗੇ। ਤੁਸੀਂ ਕਦੋਂ ਚੱਲੇ ਸੀਗੇ?
ਦਸ
ਦਸ ਤਰੀਕ ਨੂੰ ਚੱਲੇ ਸੀ। ਇਹ ਕਦੋਂ ਪਹੁੰਚਣਾ?
ਬਾਈ
ਬਾਈ ਮਈ ਮਈ ਨੂੰ ਇਹ ਆਪਣੇ ਹਨੂਮਾਨਗੜ੍ਹ, ਜੋ ਇਹਨਾਂ ਦੇ ਪਿੱਤਰਾਂ ਦੀ ਪਿੱਤਰਾਂ ਦੀ ਜਗ੍ਹਾ ਬਣੀ ਵੀ ਹੈ, ਉੱਥੇ ਨਤਮਸਤਕ ਹੋਣਗੇ। ਅਸੀਂ ਵੀ ਦੁਆ ਕਰਦੇ ਹਾਂ ਵੀ ਇਹਨਾਂ ਦੀ ਜੋ ਵੀ ਮਨੋਕਾਮਨਾ ਹੈ ਉਹ ਪੂਰਨ ਹੋਵੇ। ਜੈ ਪਿੱਤਰਾਂ ਦੀ, ਜੈ ਬਾਬਾ ਜੀ ਦੀ। ਕੋਈ ਨੰਬਰ ਦੇ ਦਿਓ ਆਪਦਾ, ਉਹਤੇ ਪਾ ਦਿਆਂਗੇ।